दस किलोमीटर जपन फिर जी चादा पी के जानी पौगी नमस्कार जी नमस्कार जी क्या नाम है जी आपका मेरा अविनाश जी मैं आपको मिला था में बिल्कुल मिले थे जी तो बिल्कुल मिले थे वो लोगों के ऊपर अभिमान बहुत धन्यवाद जी मेरा बेटा भी यही काम करता है अच्छा ट्रैवल करता है वो ट्रैकिंग करता है तो वो वो ब्लॉग बनाते हैं जी ब्लॉग बनाते हैं ਬاہر ਜਾਂਦੇ ਹੈ ਉੱਪਰ ਜਾਂਦੇ ਹੈ ਇੰਟਰਨੈਸ਼ਨਲ ਜਾਂਦੇ ਹੈ ਕਿ ਵੈਸੇ ਨਹੀਂ ਇਹ ਵੀ ਤਾਂ ਇੰਡੀਆ ਮੇ ਹੈ ਇੰਡੀਆ ਮੇ ਹੀ ਹੈ ਜੀ ਤਾਂ 27 ਨਵੰਬਰ ਦਿਨ ਹੈਗਾ ਜੀ ਅੱਜ ਵੀਰਵਾਰ ਇਹ ਸਾਲ 2025 ਸਾਹਮਣੇ ਆ ਜੀ ਉਹ ਪੈਟਰੋਲ ਪੰਪ ਜਿੱਥੇ ਆਪਾਂ ਰਾਤ ਕੱਤੀ ਆ ਪਤਲੇ ਆ ਉਧਰੋਂ ਆਪਾਂ ਤੰਬੂ ਇਧਰਲੇ ਪਾਸੇ ਦਾ ਦੁਕਾਨ ਆ ਜੀ ਚਾਹ ਦੀ ਚਾਹ ਪੀ ਲੀਏ ਪਹਿਲਾ ਤੇ ਫੇਰ ਜਿਹੜਾ ਆਪਣਾ ਅੱਗੇ ਦਾ ਸਫ਼ਰ ਸ਼ੁਰੂ ਕਰਦੇ ਹਾਂ ਸਾਹਮਣੇ ਗੱਡੀ ਖੜੀ ਹੋਈ ਆ ਜੀ ਖੇਲ ਬੰਦਾ ਉਧਰਲੇ ਪਾਸੇ ਸੰਦੀਪ ਭਾਈ ਜੀ ਬਿੱਟੂ ਭਾਈ ਤੇ ਅੱਜ ਦੀ ਚਾਹ ਨਾਲ ਜੀ ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਆਸ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਆ ਜੀ ਬੁੱਡੀਆਂ ਦਵਾਵਾਂ ਤੇ ਉਸ ਮਾਲਕ ਦੀ ਕਿਰਪਾ ਦੇ ਨਾਲ ਜਿਵੇਂ ਕਿ ਤੁਹਾਨੂੰ ਪਤਾ ਪਿਛਲੀ ਰਾਤ ਵੀਡੀਓ ਦੇ ਵਿੱਚ ਦੱਸਿਆ ਸੀਗਾ ਵੀ ਸੱਚਖੰਡ ਸ਼੍ਰੀ ਹਜੂਰ ਸਾਹਿਬ ਆਪਣੇ ਕੋਲ 100 ਪਤਾ ਨਹੀਂ 99 ਕਿਲੋਮੀਟਰ ਦੂਰੀ ਤੇ ਹੈਗਾ ਅੱਜ ਇਹ ਦੇਖਦੇ ਆ ਕਿੰਨੇ ਕ ਟਾਈਮ ਨੂੰ ਪਹੁੰਚਦੇ ਆ ਕਿਉਂਕਿ ਸੂਰਜ ਅਜੇ ਬਾਬਾ ਤੜਕੇ-ਤੜਕੇ ਚਮਕੀ ਜਾਂਦਾ ਹੈ ਬਾਲਾ ਲੇਟ ਤਾਂ ਨਹੀਂ ਹੁੰਦੇ ਢਣ ਖੜੇ ਜਿਹੜਾ ਪਹੁੰਚ ਜਾਗੇ ਆਪਾਂ 100 ਕਿਲੋਮੀਟਰ ਹੀ ਆ ਦੇ ਦੇ ਦਨੇ ਆ ਰੇਸ਼ਕਰਾ ਚਾਹ ਪੀ ਕੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਕਰੋ ਕਿਰਪਾ ਜੀ ਵਾਹਿਗੁਰੂ ਜੀ ਦਾ ਨਾਮ ਲੈ ਕੇ ਜੀ ਮਾਰ ਲਿਆ ਪਹਿਲਾ ਪੈਡਲ ਤੇ ਸਫਰ ਅੱਜ ਦਾ ਸੋਹਣਾ ਜਾਵੇ ਤੇ ਥੋੜਾ ਵੀ ਸਾਰਿਆਂ ਦਾ ਦਿਨ ਬਹੁਤ ਵਧੀਆ ਜਾਵੇ ਜੀ ਅੱਜ ਦਾ ਕਰ ਲਿਆ ਜੀ ਅੱਜ ਆਪਣਾ ਸਫਰ ਸ਼ੁਰੂ ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ ਜਿੱਦਾਂ ਦਾ ਵੀ ਰਾਹ ਆਇਆ ਗਿਆ ਉਹਨੂੰ ਸਾਰਾ ਦਿਖਾਉਂਦੇ ਜਾਵਾਂਗੇ ਤੇ ਅੱਜ ਆਪਾਂ ਹਜੂਰ ਸਾਹਿਬ ਪਹੁੰਚਾਂਗੇ ਜੀ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਸਤਖੰਡ ਸ਼੍ਰੀ ਹਜੂਰ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਆਨਕੇ ਦਾ ਮਾਮਾ 25 ਕਿਲੋਮੀਟਰ ਦਾ ਜਿਹੜਾ ਫਾਸਲਾ ਤੈਅ ਕਰਿਆ ਹੈ ਤੇ 25 ਕਿਲੋਮੀਟਰ ਦੇ ਪਿੱਛੇ ਆਪਾਂ ਨੂੰ 15 ਕਿਲੋਮੀਟਰ ਦੇ ਵਿੱਚ ਆਪਾਂ ਨੂੰ ਇੱਕ ਬਾਈ ਮਿਲੇ ਸੀਗੇ ਜਿਹੜੇ ਇੱਥੇ ਹੁੰਦੇ ਆ ਤੇ ਆਪਣੇ ਨਾਲ ਉਹਨਾਂ ਨੇ ਫੋਟੋ ਕਰਾਈ ਸੀਗੀ ਤੇ ਉਹਨਾਂ ਨੇ ਪਹਿਲਾਂ ਵੀ ਕਿਹਾ ਸੀ ਭਾਈ ਵੀ ਚਾਹ ਪਾਣੀ ਪੀਓ ਹਨ ਤੇ ਆਪਾਂ ਕਿਹਾ ਸੀ ਭਾਈ ਵੀ ਚਾਹ ਪਾਣੀ ਤਾਂ ਅਸੀਂ ਹੁਣੀ ਪੀ ਕੇ ਤੁਰੇ ਆ ਤੇ ਅੱਗੇ ਜਾ ਕੇ ਕਿਤੇ ਚਾਹ ਪਾਣੀ ਪੀਵਾਂਗੇ ਤੇ ਸਾਹਮਣੇ ਬਾਈ 10 ਕਿਲੋਮੀਟਰ ਦੇ ਆਪਾਂ ਨੂੰ ਫੇਰ ਅੱਗੇ ਆ ਕੇ ਘੇਰ ਲਿਆ ਜੀ ਕਿਤੇ ਚਾਹ ਦਾ ਪੀ ਕੇ ਜਾਣੀ ਪਊਗੀ ਨਮਸਕਾਰ ਜੀ ਨਮਸਕਾਰ ਜੀ क्या नाम है जी आपका मेरा अविनाश जुब मैं आपको मिला था रस्ते में बिल्कुल मिले थे जी बिल्कुल मिले थे वो उन, ये लोगों के ऊपर अभिमान लगता। बहुत धन्यवाद जी मेरा बेटा भी यही काम करता है अच्छा ट्रैवल करता है वो ट्रैकिंग करता है ट्रैकिंग करता, करता है तो वो वो ब्लॉग बनाते हैं जी ब्लॉग बनाते हैं बाहर जाते हैं अच्छा बाहर जाते हैं इंटरनेशनल जाते हैं कि वैसे नहीं अभी तो इंडिया में है इंडिया में ही है जी तो आप क्या करते हैं जी मैं एक शॉप की दुकान में काम करता कौन सी शॉप है में है आप लातुर के रहने वाले जी बहुत अच्छा लगा जी मिलके अरे तो, आप ये जो कर रहे हो ना बहुत अच्छा काम कर रहे हो बस दुआए हैं जी लोगों की और मालिक की कृपा है बार, बार। जी आप जैसे लोग मिल जाते हैं तो अच्छा लगता है हमको भी अच्छा काम कर रहे हैं हम हाँ जी क्या होता है ये अगर हम हम एक दूसरे को नहीं बता पाएंगे नहीं बताएंगे तो ये ऐसे ही रहेगा बिल्कुल बिल्कुल बहुत शुक्रिया जी मुझे ऐसे बच्चों से या ऐसे लोग काम करने वाले मुझे बढ़िया लगता है बहुत धन्यवाद जी बहुत धन्यवाद इतना तुम साल भर से फिर रहे हो ना अभी हमारे को साढ़े सात महीना हो गया हमारे साढ़े सात महीना अभी पहुँचते पहुँचते दो महीने लग जाएंगे हाँ लग जाएंगे जी लग जाएंगे ठीक है जी तो क्या चाय बोला है अभी आपने कहने के बोला है ਠੀਕ ਹੈ ਹਾਂ ਠੀਕ ਹੈ ਔਰ ਪਾਣੀ ਵਗੈਰੇ ਕੁਝ ਕਿਸ਼ਨ ਹੋ ਗਿਆ ਕੁਝ ਬਣ ਕੇ ਲੈਣਾ ਹੈ ਤੇ ਲੈ ਸਕਦੇ ਨਹੀਂ ਬਸ ਪਾਣੀ ਹੈ ਜੀ ਅੱਗੇ ਜਾ ਕੇ ਖਾਂਗੇ ਅ ਇਕੱਲਾ ਗੰਨੇ ਦਾ ਜੂਸ ਹੀ ਪੀ ਲੇਗੇ ਜੀ ਠੀਕ ਹੈ ਠੀਕ ਹੈ ਜੀ ਬਹੁਤ ਥੋੜਾ ਲੋਕਲ ਕਰਾਇਆ ਕਿ ਮੈਂ ਕਿਹਾ ਇਦਾਂ ਦੇ ਲੋਕ ਵੀ ਮਿਲ ਜਾਂਦੇ ਆਪਾਂ ਨੂੰ ਰਾਹਾਂ ਦੇ ਵਿੱਚ ਜੀ ਮਿਲਦੇ ਦਾ ਕੀ ਆ ਆਪਾਂ ਨੂੰ ਹਰੇਕ ਥਾਂ ਤੇ ਹੀ ਮਿਲਦੇ ਆ ਜਿਵੇਂ ਆਪਾਂ ਵੀਡੀਓ ਦੇ ਵਿੱਚ ਸਾਰਾ ਕੁਝ ਸਾਂਝਾ ਕਰਦੇ ਹੁੰਨੇ ਆ ਵੀ ਪਾਈ ਆਪਾਂ ਨੂੰ ਕਿਹੜਾ ਬੰਦਾ ਕਿੱਥੇ ਮਿਲਿਆ ਹਨ ਤੇ ਉਹ ਬੰਦਾ ਕਿੱਦਾਂ ਦਾ ਸੀਗਾ ਆਪਣੇ ਨਾਲ ਉਹਨਾਂ ਨੇ ਕਿੱਦਾਂ ਵੀ ਕੀ ਵਰਤਾਵਾਂ ਕੀਤਾ ਤੇ ਆਪਣੇ ਨਾਲ ਕੀ ਖਾਣ ਪੀਣ ਕੀਤਾ ਉਹਨਾਂ ਨੇ ਸਾਰੀਆਂ ਗੱਲਾਂ ਤੁਹਾਡੇ ਨਾਲ ਫਾਂਡੀਆਂ ਹੋਈਆਂ ਪੀੜੀ ਜੀ ਹੁਣ ਗੰਨੇ ਦਾ ਜੂਸ ਫਿਰ ਬਾਈ ਬਾਲਾ ਇਧੱਕਾ ਕਰਦੀ ਸੀਗੇ ਉਹ ਪਿੱਛੋਂ ਬਾਈ ਬਿੱਟੂ ਬਾਈ ਨੂੰ ਮਿਲ ਕੇ ਆਏ ਸੀਗੇ ਤੇ ਪਿੱਛੇ ਆਪਾਂ ਨੂੰ ਮਿਲੇ ਸੀਗੇ ਫਿਰ ਚਲੋ ਪੀ ਜਾ ਸਕਦੇ ਹਾਂ ਉਹਨੇ ਜੀ ਪਿਆਰ ਆ ਜੀ ਲੈਣਾ ਤਾਂ ਪੈਣਾ ਹੀ ਐ ਜੀਨਿਆ ਜੀ ਜੂਸ ਫਿਰ ਚੱਲਦੇ ਆ ਅੱਗੇ ਨੂੰ ਫੀ ਲਿਆ ਜੀ ਆਪਾਂ ਗੰਨੇ ਦਾ ਜੂਸ ਤੇ ਵੱਧ ਪਏ ਅੱਗੇ ਵੱਲ ਨੂੰ ਕੰਨੇ ਦਾ ਜੂਸ ਤਾਂ ਬਾਈ ਨੇ ਪਿਆਏ ਪਿਆਇਗਾ ਤੇ ਨਾਲ ਭਾਈ ਆਪਾਂ ਨੂੰ ਬਿਸਕਟਾਂ ਦੀਆਂ ਡੱਬੀਆਂ ਵੀ ਲੈ ਕੇ ਦੇ ਦਿੱਤੀਆਂ ਕਹਿੰਦਾ ਇੱਕ ਭਰਾ ਨੂੰ ਦੋ ਦੋ ਬਿਸਕਟਾਂ ਦੀਆਂ ਡੱਬੀਆਂ ਤੇ ਰਾਹ ਦੇ ਵਿੱਚ ਤੁਸੀਂ ਜਾਓਗੇ ਤੇ ਕਹਿੰਦੇ ਚਾਹ ਪਾਣੀ ਵਾਲਾ ਟੱਪਾ ਜਿੱਥੇ ਆਇਆ ਰੋਕ ਕੇ ਤੁਸੀਂ ਚਾਹ ਪਾਣੀ ਪੀ ਲਓ ਤੇ ਨਾਲ ਬਿਸਕਟ ਖਾ ਲਿਓ। ਥੋਪੀ ਹੱਥੋਂ ਦਾ ਸਫਰਦਾਨ ਨਵੇੜਾ ਹੋ ਜੂਗਾ ਕਹਿੰਦੇ। ਯਾਹਾ ਤੰਗ ਲਿਆ ਜੀ ਫਿਰ ਆਪਾਂ ਚੱਲਦੇ ਆਂ ਕਹਾਂ ਵੱਲ ਨੂੰ ਗਾਣੇ ਬੜੇ ਸੋਹਣੇ ਲਾਗੇ ਲੰਘਦੇ ਆ ਜੀ ਇਹ ਇਧਰਲੇ ਪਾਸੇ ਜੀ ਆਹ ਛੋਲੂਆ ਬੀਜਿਆ ਹੋਇਆ ਹੈਗਾ ਤੇ ਅਗਲੇ ਪਾਸੇ ਨਾ ਫਵਾਰੇ ਚੱਲੀ ਜਾਂਦੇ ਆ ਤੇ ਫਵਾਰੇ ਆਪਾਂ ਨੂੰ ਐਂ ਪਤਾ ਲੱਗਿਆ ਸੀ ਵੀ ਭਾਈ ਜਿਹੜੇ ਇਧਰ ਰਾਜਸਥਾਨ 'ਚ ਵੀ ਜਿਹੜੀ ਇਹਨਾਂ ਖੇਤੀ ਹੁੰਦੀ ਆ ਜਾ ਕਿਸੇ ਹੋਰ ਪਾਸੇ ਖੇਤੀ ਹੁੰਦੀ ਆ ਨਾ ਜਿੱਥੇ ਪਾਣੀ ਨਹੀਂ ਪਹੁੰਚਦਾ ਤੇ ਤਾਂ ਕਰਕੇ ਇਹ ਫੁਭਾਰੇ ਛੱਡੇ ਜਾਂਦੇ ਆ ਤੇ ਇੱਕ ਗੱਲ ਭਾਈ ਆਪਾਂ ਨੂੰ ਹੋਰ ਪਤਾ ਲੱਗੀ ਸੀਗੀ ਵੀ ਜਿਸ ਨੂੰ ਪਾਣੀ ਦੀ ਜਿਹੜੀ ਘੱਟ ਲੋੜ ਹੁੰਦੀ ਆ ਜਿਸ ਫਸਲ ਨੂੰ ਤੇ ਉਹਦੇ ਵਿੱਚ ਵੀ ਕਹਿੰਦੇ ਭਾਈ ਇਹ ਫੁਭਾਰਾਂ ਨਾਲ ਪਾਣੀ ਲਾਉਂਦੇ ਆ ਕਿਉਂਕਿ ਜ਼ਿਆਦਾ ਪਾਣੀ ਫਿਰ ਨੁਕਸਾਨ ਕਰ ਜਾਂਦਾ ਹੁੰਦਾਗਾ ਉਸੇ ਫਸਲ ਨੂੰ ਜਿਵੇਂ ਆ ਇਧਰਲੇ ਪਾਸੇ ਫੁਬਾਰਾ ਚੱਲੀ ਜਾਂਦਾਗਾ ਜੀ ਤੇ ਫੁਬਾਰਾ ਚੱਲੀ ਕਾਦੇ ਚ ਜਾਂਦਾਗਾ ਥੱਲੇ ਆਾ ਛੋਲੂਆ ਲੱਗਿਆ ਹੋਇਆਗਾ ਜੀ ਤੇ ਤੁਹਾਨੂੰ ਪਤਾ ਯਾ ਛੋਲੂਆਂ ਨੂੰ ਜਿਹੜੀ ਪਾਣੀ ਦੀ ਬਹੁਤ ਘੱਟ ਲੋੜ ਹੁੰਦੀ ਆ ਤੇ ਛੋਲੂਆਂ ਨੂੰ ਬਸ ਮਾੜਾ ਮੋਟਾ ਗਿੱਲ ਪਾਣਾ ਚਾਹੀਦਾ ਹੁੰਦਾਗਾ ਉਹਦੇ ਨਾਲ ਹੀ ਛੋਲੂਆ ਜਿਹੜਾ ਉੱਗ ਪੈਂਦਾਗਾ ਤੇ ਉਹਦੇ ਨਾਲ ਹੀ ਜਿਹੜਾ ਵਧੀਆ ਤਿਆਰ ਹੋ ਜਾਂਦਾ ਛੋਲੂਆ ਤੇ ਇਹਦੀ ਪਈ ਆਹ ਜਿਹੜੀ ਟੂਟੀ ਜੀ ਵਗਦੀ ਹੁੰਦੀ ਆ ਇੱਕ ਥਾਂ ਖੜ ਵੀ ਜਾਂਦੀ ਆ ਇਹ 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 ਵੱਜਦੀ ਵੀ ਰਹਿੰਦੇ ਕਿਉਂਕਿ ਸਾਰੇ ਪਾਸੇ ਜਿਹੜਾ ਪਾਣੀ ਫੈਲੜੀ ਜਾਂਦਾ ਇਹਦਾ ਪਾਣੀ ਦੀ ਜਦ ਧਾਰ ਵਜਦੀ ਆ ਤੇ ਜਦੋਂ ਆਸੇ ਪਾਸੇ ਉਹ ਹੁੰਦਾਗਾ ਕੁੰਡਾ ਜਾਂ ਤੇ ਉਹਦੇ ਸਾਰੇ ਪਾਸੇ ਜਿਹੜਾ ਪਾਣੀ ਖਿਲਰਦਾਗਾ ਤੇ ਆ ਲੰਮੇ ਲੋਟ ਕਰਕੇ ਪਾਈ ਹੋਈ ਆ ਪਾਈਪ ਕਿਰਾ ਇੰਨਾ ਕ ਪਾਣੀ ਲੱਗੂਗਾ ਤੇ ਫਿਰ ਜਿਹੜਾ ਜਿੱਥੇ ਜਿੱਥੇ ਗਿੱਲਾ ਹੋਇਆ ਤੇ ਉਸ ਤੋਂ ਅੱਗੇ ਕਰਕੇ ਫਿਰ ਧਰ ਦੇਣਗੇ ਵੀ ਆਸੇ ਪਾਸੇ ਪਾਣੀ ਡੁੱਲਦਾ ਰਹੇ ਤੇ ਇਹ ਪਾਈਪ ਜਿਹੜਾ ਟੈਂਕੀਆਂ ਦੇ ਵਿੱਚੋਂ ਲਾਉਂਦੇ ਆ ਉਹ ਸਾਹਮਣੇ ਟੈਂਕੀ ਵਿੱਚ ਪੈਪ ਜਿਹੜੀ ਸਿੱਟੀ ਹੋਈ ਆ ਬਾਜਾਂ ਨਹੀਂ ਉਹਦੇ ਵਿੱਚੋਂ ਪਾਣੀ ਆਈ ਜਾਂਦਾ ਤੇ ਆਹ ਛੋਲੀਆਂ ਨੂੰ ਲੱਗੀ ਜਾਂਦਾ ਤੁਸੀਂ ਵੀ ਭਾਈ ਕਹਿੰਦੇ ਹੋਵੋਗੇ ਵੀ ਭਾਈ ਵਾਰੀ-ਵਾਰੀ ਜਿਹੜੀ ਮਹਾਰਾਸ਼ਟਰਾਂ ਦੀ ਖੇਤੀ ਦਿਖਾਈ ਜਾਂਦੇ ਆ ਇਹ ਹੋਰ ਭਾਈ ਇੱਥੇ ਕੋਈ ਦੇਖਣ ਨੂੰ ਹੈ ਹੀ ਨਹੀਂਗਾ ਸਾਰੇ ਆਸ-ਪਾਸੇ ਖੇਤ ਹੀ ਆ ਇਹ ਖੇਤਾਂ ਦੇ ਵਿੱਚ ਖੇਤੀ ਫਿਰ ਦੇਖਣ ਨੂੰ ਮਿਲੂਗੀ ਜੀ ਆਪਣਾ ਵੀ ਹੁਣ ਚਿਤ ਕਰਦਾ ਵੀ ਭਾਈ ਜਲਦੀ-ਜਲਦੀ ਆਪਾਂ ਹਜੂਰ ਸਾਹਿਬ ਪਹੁੰਚੀਏ ਉੱਥੋਂ ਦੇ ਦਰਸ਼ਨ ਕਰੀਏ ਤੇ ਉੱਥੋਂ ਦੀ ਵਧੀਆ ਵੀਡੀਓ ਬਣਾਈਏ ਤੇ ਫਿਰ ਜਿਹੜਾ ਮਹਾਰਾਸ਼ਟਰਾ ਦੇ ਵਿੱਚੋਂ ਆਪਾਂ ਚਾਲੇ ਪਾਈਏ ਅਗਲੀ ਸਟੇਟ ਵੱਲ ਨੂੰ ਤਾਂ ਆਈ ਜਾਂਦੇ ਸੀ ਮੱਠੀ ਮੱਠੀ ਚਾਲ ਆਪਣੀ ਤੇ ਹਵਾ ਭਾਈ ਚੱਲੀ ਜਾਂਦੀ ਹੈ ਥੋੜੀ ਕਣੀ ਕਿਉਂਕਿ ਮੁਸ਼ਕਲ ਹੁੰਦੀ ਆ ਸਾਈਕਲ ਹਵਾ ਦੇ ਵਿੱਚ ਚਲਾਉਣੀ ਤੇ ਜਦੋਂ ਇਧਰਲੇ ਪਾਸੇ ਵੀਰ ਭਰਾ ਮਿਲ ਜਾਂਦੇ ਆ ਤੇ ਸਾਰੀ ਮੁਸ਼ਕਲ ਭਰਾਵਾ ਲੇ ਨਹਿ ਜਾਂਦੀ ਆ ਤੇ ਇਧਰਲੇ ਪਾਸੇ ਤੁਹਾਨੂੰ ਇੱਕ ਗੱਲ ਦੱਸਣੀ ਬਾਕੀ ਸੀ ਕਿ ਵੀ ਭਾਈ ਜਿਹੜੀ ਮਹਾਰਾਸ਼ਟਰਾ ਦੀ ਨੰਬਰ ਪਲੇਟ ਹੈਗੀ ਉਹ ਐਮ ਐਚ ਤੋਂ ਸ਼ੁਰੂ ਹੁੰਦੀ ਆ ਐਮ ਐਚ ਵਾਲੀ ਨੰਬਰ ਪਲੇਟ ਆਪਣੇ ਕੋਲ ਆ ਕੇ ਰੁਕੀ ਆ ਤੇ ਇਧਰ ਭਾਈ ਆਪਣੇ ਕੋਲੇ ਦੋ ਆ ਕੇ ਰੁਕਿਆ ਨਮਸਕਾਰ ਭਾਈ ਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਕੀ ਹਾਲ ਚਾਲ ਹੈ ਅੱਛਾ ਬੜੀ ਚੰਗੇ ਵਲੇ ਚੰਗੇ ਵਲੇ ਹਿੰਦੀ ਥੋੜੀ ਥੋੜੀ ਆਤੀ ਹੈ ਨਾ ਹਾਂ ਆਤੀ ਆਤੀ ਚਲੋ ਕੀ ਕਰਦੇ ਹੋ ਪੜ੍ਹਦੇ ਹੋ ਹਾਂ ਪੜ੍ਹਦਾ ਹਾਂ ابھی ਬੀ ਐਸ ਸੀ ਕਰੇ ਬੀ ਐਸ ਸੀ ਹਾਂ ਤਾਂ ਭਾਈ ਆਪ तो में एक ही क्लास में झुंडी वाले यार हो हाँ। दोस्त मित्र मित्रो हाँ। हम भाई पूरी इंडिया घूमते हैं साइकिल से। पीछे अपने बोर्ड लगा हुआ है पूरी इंडिया साइकिल से घूमते हैं हम। बंदा। जी सर ही ले लो अपनी नाम नहीं बताया आपने ਬਹੁਤ ਅੱਛੇ ਨਾਮ ਹੈ ਭਾਈ ਆਪਕੇ ਆਪ ਦਾ ਨਾਮ ਮੇਰਾ ਨਾਮ ਹਰਪਾਲ ਸਿੰਘ ਹੈ ਉਹਨਾਂ ਦਾ ਨਾਮ ਸੰਦੀਪ ਸਿੰਘ ਯੈਸ ਭਾਈ ਮੈਨੂੰ ਨਾ ਭਾਈ ਨਾਮ ਬਤਾ ਆਓ ਆਓ ਆਜੋ ਜੀ ਆਜੋ ਆਜੋ ਇਹ ਬਾਈ ਕਹਿੰਦੇ ਭਾਈ ਆਪਾਂ ਤੁਹਾਡੇ ਨਾਲ ਇੱਕ ਫੋਟੋ ਕਰਾਉਣੀ ਹੈ ਇਹ ਬਾਈਆਂ ਨਾਲ ਭਾ ਜਰੂਰ ਕਰਾਵਾਂਗੇ ਕਿਉਂਕਿ ਬਾਈਆਂ ਨੇ ਆਪਾਂ ਨੂੰ ਇੰਨਾ ਟਾਈਮ ਦਿੱਤਾਗਾ ਆਪਣੇ ਕੋਲੇ ਖੜੇ ਆ ਆਪਾਂ ਨੂੰ ਹੌਸਲਾ ਫਜ਼ਾਈ ਕੀਤਾਗਾ ਕਿ ਭਾਈ ਤੁਸੀਂ ਵਧੀਆ ਕੰਮ ਕਰ ਰਹੇ ਹੋ ਹਨਾ ਯਾਪਾ ਭਾਈ ਇਹ ਵਾਲੀ ਹੈ ਬਿਲਕੁਲ ਯਹੀ ਵਾਲੀ ਹੈ ਜੀ ਇੱਕ ਬਲੌਗ ਕਰਨਾ ਹੈ ਜੇ ਬਲੌਗ ਕੱਲ ਆਏਗਾ ਸਵੇਰੇ 6 ਵਜੇ ਆਛਾ ਲੱਗ ਰਿਹਾ ਹੈ ਆਪ ਨੂੰ ਬਹੁਤ ਧੰਨਵਾਦ ਭਾਈ ਬਹੁਤ ਧੰਨਵਾਦ ਨਦੇੜ ਸਾਹਿਬ ਆਪਣੇ ਤੋਂ ਥੋੜਾ ਹੀ ਦੂਰ ਰਹਿ ਗਿਆ ਜੀ ਤੇ ਆਸੇ ਪਾਸੇ ਜਿਹੜਾ ਆਪਾਂ ਢਾਬਾ ਭਾਲਦੇ ਆਉਂਦੇ ਸੀ ਵਧੀਆ ਕੋਈ ਵੀ ਜਿੱਥੇ ਨਾ ਉਹਨੂੰ ਆਪਾਂ ਨੂੰ ਜਗਾ ਮਿਲ ਜੇ ਤੇ ਸਾਹਮਣੇ ਆਪਾਂ ਨੂੰ ਡੱਗੀ ਦੇਖੀ ਆ ਜੀ ਉਹ ਬਾਈ ਨਹਾ ਜਾਂਦਾ ਸੀਗਾ ਉਹਨੂੰ ਦੇਖ ਕੇ ਭਾਈ ਆਪਣੇ ਵੀ ਵੀ ਨਹਾ ਲਈਏ ਹਨਾ ਨਹਾਉਣੇ ਆ ਗਏ ਹੋਰ ਇੱਧਰ ਲੱਗੇ ਭਾਈ ਆਪਣੇ ਕੱਪੜੇ ਉਤਾਰਨ ਨਹਾ ਲਈਏ ਚਲੋ ਚਲੋ ਹੋਰ ਚਲੋ ਨਹਾ ਲਈਏ ਤੇ ਫਿਰ ਸਾਹਮਣੇ ਚਾਹ ਕਹਿ ਦਾਂਗੇ ਹਨਾ ਚਾਹ ਪੀ ਕੇ ਫਿਰ ਚਾਹ ਤਾਂ ਜ਼ਰੂਰੀ ਆ ਨਾ ਦੇੜ ਸਾਤ ਆਪਣੇ ਤੋਂ ਥੋੜਾ ਹੀ ਰਹਿ ਗਿਆ ਜੀ ਤੇ ਉਸ ਤੋਂ ਪਹਿਲਾਂ ਭਾਈ ਆਪਾਂ ਨਹਾ ਲਈਏ ਹਨਾ ਸੋ ਕਾਸੇ ਨੂੰ ਆਪਣੇ ਹੱਥ ਲੱਗਦੇ ਆ। ਆ ਰਾਹ ਦੇ ਵਿੱਚ ਆਉਂਦੇ ਜਾਂਦੇ ਆ ਹਨਾ ਕੋਈ ਕਿਦਾਂ ਦਾ ਬੰਦਾ ਮਿਲਦਾ ਕੋਈ ਕਿਦਾਂ ਦਾ ਬੰਦਾ ਮਿਲਦਾ। ਇਹ ਫਿਰ ਸੋਚੇ ਹੋ ਕੇ ਜਾਣਾ ਚਾਹੀਦਾ ਗੁਰਦੁਆਰਾ ਸਾਹਿਬ ਹਨਾ। ਇਹ ਨਾਲੀਏ ਪਹਿਲਾਂ ਇਹ ਨਾਲ ਆ ਕੇ ਫਿਰ ਆਪਾਂ ਅੱਗੇ ਵੱਲ ਨੂੰ ਚੱਲਦੇ ਆ। ਮੌਸਮ ਵੀ ਠੰਡਾ ਹੋ ਗਿਆ ਜੀ ਤੇ ਸਾਹਮਣੇ ਚੜਾਈਆਂ ਵੀ ਜਿਹੜੀਆਂ ਥੱਲੇ ਉਤਰਨ ਲੱਗੀਆਂ ਨੇ। ਚੜਾਈ ਆ ਜਾਂਦੀ ਆ ਲੈ ਜਾਂਦੀ ਆ ਆ ਜਾਂਦੀ ਆ ਲੈ ਜਾਂਦੀ ਆ। ਬਸ ਇਦਾਂ ਦੀ ਗੱਲਬਾਤ ਚੱਲੀ ਜਾਂਦੀ ਆ। ਅਜੇ ਤਾਂ ਆਸੇ ਪਾਸੇ ਜਿਹੜੇ ਇਹ ਪਹਾੜ ਜੇ ਆਈ ਜਾਂਦੇ ਆ ਆ ਜਿਹੜੇ ਛੋਟੇ ਛੋਟੇ ਤੁਸੀਂ ਦੇਖ ਰਹੇ ਹੋ ਜਿਨ੍ਹਾਂ ਨੂੰ ਕੱਟ ਕੇ ਰੋਡ ਬਣਾਇਆ ਹੋਇਆ ਹੈਗਾ ਤੇ ਜਦੋਂ ਆਪਾਂ ਇਹ ਪਹਾੜੀਆਂ ਨੂੰ ਪਾਰ ਕਰਾਂਗੇ ਤਾਂ ਜਿਹੜਾ ਆਸੇ ਪਾਸੇ ਦਾ ਦੇਖਣ ਦਾ ਮਾਹੌਲ ਆ ਉਹ ਬੜਾ ਸੋਹਣਾਗਾ ਸ਼ਾਂਤੀ ਟਾਈਮ ਦੇ ਉਹ ਬਹੁਤ ਹੀ ਸੋਹਣਾ ਦ੍ਰਿਸ਼ ਦਿਖਦਾਗਾ ਅੱਗੇ ਚੱਲਦੇ ਆ ਅੱਗੇ ਸ਼ਾਇਦ ਪਹਾੜ ਖਤਮ ਹੋ ਜੇ ਤੇ ਤੁਹਾਨੂੰ ਦਿਖ ਜਾ ਆ ਦੇਖੋ ਇਧਰ ਜੀ ਬਿਲਕੁਲ ਹਰਿਆਲੀ ਭਰਿਆ ਜਿਹੜਾ ਆਸਾ ਪਾਸਾ ਹੈਗਾ ਦੋਨੋਂ ਸਾਈਡ ਇਦਾਂ ਹੀ ਦਿਖਦਾਗਾ ਇਧਰਲੇ ਪਾਸੇ ਆ ਗਿਆ ਤੇਰੇ ਬੜਾ ਸੋਹਣਾ ਜਿਹੜਾ ਆਸੇ ਪਾਸੇ ਦਾ ਮਾਹੌਲ ਦਿੱਤਾਗਾ ਖੁੱਲੇ ਖੇਤਾਂ ਤੇ ਖੇਤਾਂ ਦੇ ਵਿੱਚ ਦਰਖਤ ਆ ਦੇਖੋ ਬਹੁਤ ਸੋਹਣਾ ਲੱਗਦਾਗਾ ਜਦੋਂ ਸੂਰਜ ਛਿਪਨ ਵਾਲਾ ਹੋਵੇ ਉਦੋਂ ਤਾਂ ਖਾਸ ਕਰਕੇ ਬੜਾ ਸੋਹਣਾ ਲੱਗਦਾ ਹੈ ਸੂਰਜ ਵੀ ਛਿਪਣੀ ਵਾਲਾਗਾ ਹੌਲਾ ਪੂਰਾ ਬੜੀਆ ਦੇਖੀ ਜਾਂਦਾ ਇਧਰਲੇ ਪਾਸੇ ਭਾਈ ਏਰੀਏ ਦੇ ਹਸਾਮ ਨਾਲ ਫਸਲਾਂ ਹੁੰਦੀਆਂ ਪਿੱਛੇ ਆਪਾਂ ਨੂੰ ਕਿਤੇ ਵੀ ਨਰਮਾ ਨਹੀਂ ਦੇਖਿਆ ਸੀਗਾ ਜਦੋਂ ਦੇ ਆਪਾਂ ਲਾਤੂਰ ਡਿਸਟ੍ਰਿਕਟ ਦੇ ਵਿੱਚ ਆਏ ਆ ਜ਼ਿਲ੍ਹੇ ਦੇ ਵਿੱਚ ਜਦੋਂ ਉਦੋਂ ਦੇ ਆਪਾਂ ਨੂੰ ਜਿਹੜੇ ਨਰਮੇ ਦੇ ਫੁੱਟ ਦੇਖੀ ਜਾਂਦੇ ਛੱਟੇ ਛੱਟੇ ਆਸੇ ਪਾਸੇ ਸਾਰਾ ਇਹ ਨਰਮਾ ਵੀ ਜਾਂਦਾ ਇਧਰਲੇ ਪਾਸੇ ਛੋਟੇ ਛੋਟੇ ਪਹਾੜ ਸੋਹਣੇ ਲੱਗਦੇ ਆ ਜੀ ਨੇਰਾ तकरीबन तकरीबन ਹੋ ਹੀ ਗਿਆ ਜੀ ਤੇ ਹਜੂਰ ਸਾਹਿਬ ਆਪਣੇ ਕੋਲੋਂ 30 ਕਿਲੋਮੀਟਰ ਬਾਕੀ ਆ ਜੀ ਹਜੇ ਆ ਸਿੱਧਾ ਹੀ ਰੋਡ ਜਿਹੜਾ ਹਜੂਰ ਸਾਹਿਬ ਨੂੰ ਜਾਂਦਾ ਹੈ ਇਹ ਸਾਹਮਣੇ ਇੱਕ ਬੋਰਡ ਲੱਗਿਆ ਆਇਆ ਸੀਗਾ ਜੀ ਤੇ ਨਿਸ਼ਾਨ ਸਾਹਿਬ ਦੇਖਿਆ ਜੀ ਗੁਰਦੁਆਰਾ ਸਾਹਿਬ ਜੀ ਦਾ ਨਾਮ ਹੈਗਾ ਗੁਰੂ ਕਾ ਲੰਗਰ ਤੇ ਗੁਰਦੁਆਰਾ ਸਾਹਿਬ ਜੀ ਦਾ ਅਜੇ ਕੰਮ ਚੱਲ ਰਿਹਾਗਾ ਇਹ ਰਾਹ ਦੇ ਉੱਪਰ ਹੀ ਆਇਆ ਸੀਗਾ ਜੀ ਤੇ ਚੱਲਦੇ ਆ ਜੀ ਅੰਦਰ ਗੁਰਦੁਆਰਾ ਸਾਹਿਬ ਜੀ ਦੇ ਬੜੀ ਖੁਸ਼ੀ ਹੋਈ ਬੜੇ ਦਿਨਾਂ ਬਾਅਦ ਜਿਹੜਾ ਆਪਾਂ ਗੁਰਦੁਆਰਾ ਸਾਹਿਬ ਦੇਖਿਆਗਾ ਚੱਲਦੇ ਆ ਅੰਦਰ ਦਰਸ਼ਨ ਕਰਦੇ ਆ ਤੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਵੈਸੇ ਆਪਾਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਨਹੀਂ ਰੁਕਦੇ ਤੇ ਅੱਜ ਆਪਾਂ ਸਿੱਧਾ ਹਜੂਰ ਸਾਹਿਬ ਹੀ ਜਾਣਾਗਾ ਤੇ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਹੈ ਜੀ ਬਹੁਤ ਖੁੱਲੀ ਡੁੱਲੀ ਥਾਂ ਜਿਹੜੀ ਗੁਰਦੁਆਰਾ ਸਾਹਿਬ ਦੀ ਹੈ ਪਾਪਾ ਜੀ ਖੜੇ ਨੇ ਬਾਬੇ ਸਾਸਰੀ ਕਾਲ ਜੀ ਕੀ ਨਾਮ ਆ ਜੀ ਤੁਹਾਡਾ ਭੋਰ ਸਿੰਘ ਭੋਰ ਸਿੰਘ ਜੀ ਇੱਥੇ ਲੋਕਲੀਆਂ ਤੁਸੀਂ ਜੀ ਹਾਂਜੀ ਨਹੀਂ ਨਹੀਂ ਇੱਥੇ ਰਹਿੰਦੇ ਪੱਕੇ ਤੁਸੀਂ ਪੱਕੇ ਹਾਂਜੀ ਇਹ ਦੂਰ ਸਭ ਪੱਕੇ ਪੱਕੇ ਵਸਨੀਕ ਹੋ ਤੁਸੀਂ ਇੱਥੇ ਹਾਂਜੀ ਠੀਕ ਹੈ ਜੀ ਤੇ ਇਹ ਜਗਾ ਕਿਹੜੀ ਪੈ ਜਾਂਦੀ ਹੈ ਜੀ ਲੋਹਗੜ ਗੁਰਦੁਆਰਾ ਲੋਹਗੜ ਗੁਰਦੁਆਰਾ ਓਹ ਕਿੱਥੇ ਧੰਨੇ ਦਾ ਪੱਕੇ ਧੰਨੇ ਦਾ ਜੀ ਹਾਂਜੀ ਆਪਾਂ ਨੂੰ ਅੱਜ ਮੈਸੇਜ ਵੀ ਆਇਆ ਸੀਗਾ ਵੀ ਧੰਨੇ ਪੱਕੇ ਦੇ ਗੁਰਦੁਆਰਾ ਸਾਹਿਬ ਤੁਸੀਂ ਜਾ ਕੇ ਆਇਆ ਜੀ ਤੇ ਲੋ ਜੀ ਜਿਨ੍ਹਾਂ ਨੇ ਵੀ ਮੈਸੇਜ ਕੀਤਾ ਸੀਗਾ ਕਮੈਂਟ ਕੀਤਾ ਸੀਗਾ ਪਹੁੰਚ ਗਏ ਆ ਜੀ ਆਪਾਂ ਉਸੇ ਗੁਰਦੁਆਰਾ ਸਾਹਿਬ ਚੱਲਦੇ ਆ ਦਰਸ਼ਨ ਕਰਾਉਣੇ ਤੁਹਾਡੇ ਵੀ ਤੇ ਆਪ ਵੀ ਦਰਸ਼ਨ ਕਰਦੇ ਆ ਜੀ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਤੁਸੀਂ ਸਾਰੀਆਂ ਸੰਗਤਾਂ ਨੇ ਕਰ ਲਿਆ ਜੀ ਤੇ ਆਪਾਂ ਵੀ ਦਰਸ਼ਨ ਕਰ ਲਿਆ। ਤੇ ਨੇਰਾ ਹੀ ਹੋ ਗਿਆ ਜੀ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਕਿਉਂਕਿ ਆਪਾਂ ਲੰਗਰ ਪ੍ਰਸ਼ਾਦਾ ਸ਼ਕਲ ਲਾ ਕੇ ਸੀ ਜੀ। ਤੇ ਹੁਣ ਚੱਲਦੇ ਆ ਜਿਹੜਾ ਆਪਾਂ ਅੱਗੇ ਦਾ ਸਫ਼ਰ ਤੈਅ ਕਰਦੇ ਆ ਤੇ ਸੱਚਖੰਡ ਹਜੂਰ ਸਾਹਿਬ ਆਪਣੇ ਕੋਲੋਂ ਜੀ 30 ਕਿਲੋਮੀਟਰ ਦੂਰੀ ਤੇ ਹਜੇ ਹੈਗਾਗਾ। ਇਹ ਟਾਈਮ ਅਜੇ ਜ਼ਿਆਦਾ ਨਹੀਂ ਹੋਇਆ ਤੇ 30 ਕਿਲੋਮੀਟਰ ਆਪਾਂ ਜਲਦੀ ਕੱਢ ਦਾਂਗੇ। ਇਹ ਬਹੁਤ ਮਾਨ ਸਤਕਾਰ ਬਖਸ਼ਿਆ ਜੀ ਆਪਾਂ ਨੂੰ ਬਾਬਾ ਜੀ ਨੇ। ਬਹੁਤ ਦਿਲ ਖੁਸ਼ ਹੋਇਆ ਅੱਜ। ਚੱਲਦੇ ਆ ਜੀ ਹੁਣ ਤੇ ਜੇ ਗੁਰਦੁਆਰਾ ਸਾਹਿਬ ਜੀ ਦੀ ਆਪਾਂ ਗੱਲ ਕਰੀਏ ਤੇ ਗੁਰਦੁਆਰਾ ਸਾਹਿਬ ਜੀ ਭਗਤ ਧੰਨਾ ਜੀ ਦੀ ਜਾਤ ਦੇ ਵਿੱਚ ਬਣਾਇਆ ਗਿਆ ਹੈਗਾ ਤੇ ਇੱਥੋਂ ਦੇ ਬਾਬਾ ਜੀ ਕਹਿੰਦੇ ਸੀ ਵੀ ਇੱਥੇ ਜਿਹੜੇ ਟਰੱਕਾਂ ਵਾਲੇ ਆਉਂਦੇ ਆ ਬਾਈ ਟਰੱਕਾਂ ਵਾਲੇ ਵੀ ਇੱਥੇ ਰੁਕਦੇ ਆ ਤੇ ਉਹ ਪਿਛਲੀ ਸਾਈਡ ਪਸ਼ੂ ਰੱਖੇ ਹੋਇਆ ਜੀ ਗੁਰਦੁਆਰਾ ਸਾਹਿਬ ਜੀ ਦੇ ਤੇ ਬਹੁਤ ਖੁੱਲੀ ਡੁੱਲੀ ਥਾਂ ਹੈਗੀ ਜੀ ਗੁਰਦੁਆਰਾ ਸਾਹਿਬ ਦੀ ਗੁਰਦੁਆਰਾ ਸਾਹਿਬ ਵੀ ਬਹੁਤ ਸੋਹਣਾ ਬਣਾਇਆ ਹੋਇਆ ਹੈਗਾ ਪਹੁੰਚ ਗਏ ਆ ਜੀ ਆਪਾਂ ਨਦੇੜ ਸ਼ਹਿਰ ਦੇ ਅੰਦਰ ਤੇ ਹੁਣ ਗੁਰਦੁਆਰਾ ਸਾਹਿਬ ਜੀ ਦੀ ਲੋਕੇਸ਼ਨ ਲਾਈ ਹੋਈ ਹੈ ਜੀ ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਆਪਣਾ ਕਮਰਾ ਬੁੱਕ ਕਰਾਇਆ ਹੋਇਆ ਹੈਗਾ ਤੇ ਜਾਈ ਜਾਂਦੇ ਆ ਸੰਦੀਪ ਦੇ ਪਿੱਛੇ-ਪਿੱਛੇ ਲੋ ਜੀ ਮੇਲਾ ਦਾ ਗੁਰਦੁਆਰਾ ਸਾਹਿਬ ਆ ਗਿਆ ਕੀ ਅਗਿਆ ਗੁਰਦੁਆਰਾ ਸਾਹਿਬ ਗੁਰਦੁਆਰਾ ਸਾਹਿਬ ਆ ਗਿਆ ਤੇ ਇਹ ਕਿਹੜਾ ਗੁਰਦੁਆਰਾ ਸਾਹਿਬ ਆ ਡੇਰਾ ਸ਼ਹੀਦ ਬਾਬਾ ਦੀਪ ਸਿੰਘ ਜੀ ਕੌਠਾ ਜ਼ਿਲ੍ਹਾ ਨਦੇੜ ਇਹ ਹੋਰ ਗੁਰਦੁਆਰਾ ਸਾਹਿਬ ਸੀਗਾ ਜੀ ਜ ਜਿਹਦੇ ਵਿੱਚ ਆਪਣਾ ਕਮਰਾ ਬੁੱਕ ਕਰਾਇਆ ਹੋਇਆਗਾ ਉਹ ਕੋਈ ਹੋਰ ਗੁਰਦੁਆਰਾ ਸਾਹਿਬਾ ਤੇ ਉਹਨਾਂ ਦਾ ਨਾਮ ਜਿਹੜਾ ਪਤਾ ਉਹ ਸੰਦੀਪ ਭਾਈ ਨੂੰ ਪਤਾਗਾ ਆ ਕੋ ਸੰਦੀਪ ਭਾਈ ਨੇ ਲੋਕੇਸ਼ਨ ਲਾਈ ਹੋਈ ਆ ਤੇ ਜਾਈ ਜਾਨੇ ਜੀ ਹੌਲੀ ਹੌਲੀ ਪਿੱਛੇ ਪਹੁੰਚ ਗਏ ਜੀ ਆਪਾਂ ਸਰਾਂ ਦੇ ਵਿੱਚ ਜਿੱਥੇ ਆਪਣੀ ਰਾਤ ਨਿਕਲੂਗੀ ਤੇ ਇਧਰਲੇ ਪਾਸੇ ਲਿਖਿਆ ਹੋਇਆ ਹੈਗਾ ਜੀ ਇਸ ਨਿਵਾਸ ਦਾ ਨਾਮ ਲਿਖਿਆ ਹੈ ਪੂਰੇ ਦਾ ਧੰਤਨ ਬਾਬਾ ਬੁੱਢਾ ਜੀ ਐਨ ਆਰ ਆਈ ਯਾਤਰੀ ਨਿਵਾਸ ਤੇ ਇਸ ਦੇ ਵਿੱਚ ਆਪਣਾ ਜਿਹੜਾ ਕਮਰਾ ਦੋ ਦਿਨ ਪਹਿਲਾਂ ਹੀ ਬੁੱਕ ਕਰਾਇਆ ਗਿਆ ਸੀਗਾ ਜੀ ਤੇ ਜਿਨ੍ਹਾਂ ਨੇ ਕਮਰਾ ਬੁੱਕ ਕਰਾਇਆ ਜੀ ਉਹ ਆਪਣੇ ਅਮਰੀਕਾ ਵਾਲੇ ਫਪੜ ਜੀ ਤੇ ਉਹਨਾਂ ਨੇ ਜਿਹੜਾ ਆਪਣਾ ਕਮਰਾ ਬੁੱਕ ਕਰਾਇਆ ਸੀਗਾ ਇੱਥੇ ਗੱਲਬਾਤ ਕਰਕੇ ਤੇ ਬਹੁਤ ਧੰਨਵਾਦ ਫਪੜ ਜੀ ਤੇ ਅੱਜ ਦੀ ਰਾਤ ਆਪਣੀ ਇੱਥੇ ਨਿਕਲੋਗੀ ਜੀ ਤੇ ਸਵੇਰੇ ਸਵੇਰੇ ਚੱਲਾਂਗੇ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਆਪ ਵੀ ਦਰਸ਼ਨ ਕਰਾਂਗੇ ਤੇ ਤੁਹਾਨੂੰ ਵੀ ਸਾਰੀਆਂ ਸੰਗਤਾਂ ਨੂੰ ਕਰਾਵਾਂਗੇ ਇਹ ਚਾਬੀ ਆਪਾਂ ਨੂੰ ਮਿਲ ਗਈ ਆ ਜੀ ਜਿਹਦੇ ਉੱਪਰ ਲਿਖਿਆ ਹੋਇਆ ਹੈ ਬਾਬਾ ਬੁੱਢਾ ਜੀ ਐਨ ਆਰ ਆਈ ਕੰਪਲੈਕਸ ਜੀ ਐਲ ਐਸ ਨਾਂਦੇੜ ਤੇ ਕਮਰਾ ਨੰਬਰ ਹੈਗਾ ਜੀ ਆਪਣਾ 605 ਤੇ ਚੱਲਦੇ ਆ ਜੀ ਸਮਾਨ ਸੱਲਾ ਲਾ ਲਈ ਆਪਣੇ ਸਾਈਕਲਾਂ ਤੋਂ ਤੇ ਸਾਈਕਲ ਹਜੇ ਪਤਾ ਨਹੀਂ ਵੀ ਕਿੱਥੇ ਖੜਾਉਣੇ ਆ ਕਿੱਥੇ ਨਹੀਂ ਗੱਲਬਾਤ ਆਪਾਂ ਕੀਤੀ ਨਹੀਂ ਹਜੇ ਤੇ ਸਾਈਕਲ ਦਾ ਸਾਹਮਣੇ ਲਾ ਦਨੇ ਆ ਤੇ ਸਮਾਨ ਜਿਹੜਾ ਲਾ ਕੇ ਆਪਾਂ ਕਮਰੇ ਦੇ ਵਿੱਚ ਲੈ ਜਾਂਦੇ ਆ ਕਿਉਂਕਿ ਜਿਹੜੇ ਕੱਪੜੇ-ਕਪੜੇ ਵੀ bade motte thon wale hoye ਤੇ ਉਹ ਧੋ ਲਾਂਗੇ ਓਚਕੋ ਜੀ ਕੱਢਦਾ ਸਾਰਾ ਸਮਾਨ ਉਹਨਾਂ ਦਾ ਕਲਿਆਰ ਤੇ ਸਾਰੇ ਇਹ ਵਾਲਾ ਕਮਰਾ ਜੀ ਆਪਣਾ 605 ਨੰਬਰ ਤੇ ਬਹੁਤ ਖੁੱਲਾ ਡੁੱਲਾ ਕਮਰਾ ਹੈ ਜੀ ਦੋ ਪੰਖੇ ਲੱਗੇ ਹੋਏ ਆ ਜੀ ਤੇ AC ਹੈਗਾ ਤੇ ਬਾਕੀ ਖੁੱਲਾ ਡੁੱਲਾ ਜਿਹੜਾ ਸੌਂਦਾ ਪੂਰਾ ਪ੍ਰਬੰਧ ਹੈ ਜੀ ਅੱਜ ਦੀ ਰਾਤ ਆਪਣੀ ਇਸ ਕਮਰੇ ਦੇ ਵਿੱਚ ਲੰਗੂਗੀ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਪਹੁੰਚ ਗਏ ਜੀ ਆਪਾਂ ਨਦੇੜਸ ਐ। ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਆਪਾਂ ਸਵੇਰੇ ਕਰਾਂਗੇ ਜੀ। ਇਹ ਤੁਹਾਨੂੰ ਵੀ ਦਰਸ਼ਨ ਸਵੇਰੇ ਕਰਾ। ਕਿੱਦਾਂ ਲੱਗੀ ਫਿਰ ਅੱਜ ਦੀ ਵੀਡੀਓ? ਜੇ ਵਧੀਆ ਲੱਗੀ ਤਾਂ ਇੱਕ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਜੀ ਵੀਡੀਓ ਨੂੰ ਤੇ ਇੱਕ ਹਾਈਪ ਦਾ ਬਟਨ ਆਉਂਦਾ ਦਾ ਇਹ ਉਹ ਵੀ ਹਾਈਪ ਵੀ ਕਰ ਦਿਓ ਜੀ ਵੀ ਜਿਹੜੀ ਅੱਗੇ ਤੋਂ ਅੱਗੇ ਵੀਡੀਓ ਆਪਣੀ ਸ਼ੇਅਰ ਹੋ ਸਕੇ। ਤੇ ਮਿਲਦੇ ਆ ਕੱਲ ਨੂੰ ਐਡੇ ਨਵੇਂ ਸਫਰ ਨਵੀਂ ਵੀਡੀਓ ਤੇ ਨਵੀਂ ਸਵੇਰ ਦੇ ਨਾਲ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਹਾਂ ਹਾਂ ਉਹ ਤਾਂ